ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਐਸਪੀਐਸ ਹਸਪਤਾਲ ਦੇ deputy director medical service doctor Sunil Katyal ਨੂੰ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਸਰਬਸੰਮਤੀ ਨਾਲ ਪੰਜਾਬ ਦਾ ਪ੍ਰਧਾਨ ਚੁਣਿਆ ਗਿਆ। ਐਸਪੀਐਸ ਹਸਪਤਾਲ ਦੇ ਐਮਡੀ ਜੈ ਸਿੰਘ ਸੰਧੂ ਦੀ ਅਗਵਾਈ ਵਿੱਚ ਡਾਕਟਰ ਕਤਿਆਲ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਓਐਸਡੀ ਮਾਨ ਤੇ ਡਾਕਟਰ ਅਵਸਥੀ ਵੀ ਮੌਜੂਦ ਸਨ। ਇਸ ਵਿਸ਼ੇਸ਼ ਮੌਕੇ ਤੇ ਐਸਪੀਐਸ ਹਸਪਤਾਲ ਦੇ ਐਮਡੀ ਜੈ ਸਿੰਘ ਅਤੇ ਸੀਨੀਅਰ ਡਾਕਟਰਾਂ ਵੱਲੋਂ ਵੀ ਡਾਕਟਰ ਕਤਿਆਲ ਨੂੰ ਵਧਾਈ ਦਿੱਤੀ ਗਈ।
ਜੀ, ਅ, ਸਤਿਗੁਰੂ ਦੇ ਆਸ਼ੀਰਵਾਦ ਔਰ ਦੋਸਤਾਂ ਦੀ ਖੁਸ਼ੀ, ਗੁੱਡ ਵਿਸ਼ਿਸ ਦੇ ਨਾਲ ਮੈਨੂੰ ਪ੍ਰੈਜ਼ੀਡੈਂਟ ਇਲੈਕਟ ਦੋ ਹਜ਼ਾਰ ਚੌਵੀ ਮੇਰੇ ਦੋ ਦੋਸਤਾਂ ਨੇ ਚੁਣਿਆ ਹੈਗਾ ਤੇ ਮੈਂ ਕੋਸ਼ਿਸ਼ ਕਰਾਂਗਾ ਪੂਰਾ ਕਿ ਜਸਟਿਸ ਹੋਵੇ ਤੇ ਜੋ ਵੀ ਡਾਕਟਰਾਂ ਦੇ ਮੁੱਦੇ ਹੈ, ਉਹਨਾਂ ਨੂੰ ਅੱਗੇ ਮੈਂ ਰਿਪਰੈਜ਼ੈਂਟ ਕਰਾਂਗਾ ਤੇ ਨਾਲੇ ਕਮਿਊਨਿਟੀ ਦੀ ਨੂੰ ਹੈਲਦੀਅਰ ਬਣਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ।
ਡਾਕਟਰ ਸਾਹਿਬ, ਕਿੰਨੇ ਕੁ ਮੈਂਬਰ ਨੇ ਜੀ ਆਈਐਮਏ ਦੇ ਪੰਜਾਬ ਦੇ ਵਿੱਚ?
ਸਾਡੇ ਆਈਐਮਏ 'ਚ ਕੋਈ ਤੀਹ ਹਜ਼ਾਰ ਦੇ ਕਰੀਬ ਮੈਂਬਰ ਹੈਗੇ ਆ ਤੇ ਇਹ ਫੈਸਲਾ ਦੋ ਸਾਲ ਪਹਿਲੇ ਹੋ ਜਾਂਦਾ ਹੁੰਦਾ। ਉਦੋਂ ਮੈਨੂੰ ਯੂਨੈਨੀਮਸਲੀ ਇਲੈਕਟ ਕੀਤਾ ਗਿਆ ਸੀਗਾ ਦੋ ਹਜ਼ਾਰ ਚੌਵੀ ਦੇ ਪ੍ਰੈਜ਼ੀਡੈਂਟ ਲਈ ਤੇ ਦੋ ਹਜ਼ਾਰ ਤੇਈ ਚ ਮੈਂ ਪ੍ਰੈਜ਼ੀਡੈਂਟ ਇਲੈਕਟ ਸੀ।
ਕੀ ਕੀ ਕੰਮ ਕਰੋਗੇ ਸਰ?
ਡਾਕਟਰਾਂ ਦੇ ਨੂੰ ਕਈ ਚੈਲੰਜਸ ਆ ਰਹੇ ਨੇ, ਨਰਸਿੰਗ ਹੋਮਸ ਨੂੰ ਵੀ, ਵੱਡੇ ਹਸਪਤਾਲਸ ਨੂੰ ਵੀ, ਜਿੱਦਾਂ ਕਿ ਪੋਲਿਊਸ਼ਨ ਡਿਪਾਰਟਮੈਂਟ ਦੇ ਕਦੀ ਨੋਟਿਸ ਆ ਜਾਂਦੇ ਆ, ਏਅਰ ਪੋਲਿਊਸ਼ਨ ਦੇ, ਵਾਟਰ ਪੋਲਿਊਸ਼ਨ ਦੇ ਨੋਟਿਸ ਆ ਜਾਂਦੇ ਆ ਕਿ ਜਿੱਦਾਂ ਸਾਰੀ ਪੋਲਿਊਸ਼ਨ ਹਸਪੀਟਲ ਹੀ ਕਰ ਰਹੇ ਨੇ। ਇੱਥੇ ਮੈਂ ਉਹਨਾਂ ਨਾਮ ਨਹੀਂ ਲੈਣਾ ਚਾਹੁੰਦਾ, ਕਈ ਫੈਕਟਰੀਆਂ ਐਸੀਆਂ ਨੇ ਚੌਵੀ ਘੰਟੇ ਧੂੰਆਂ ਛੱਡਦੀਆਂ ਰਹਿੰਦੀਆਂ ਨੇ, ਉਹ ਪਤਾ ਨਹੀਂ ਹਸਪਤਾਲ ਕਿੰਨੀ ਪੋਲਿਊਸ਼ਨ ਕਰ ਦਿੰਦੇ ਆ। ਤੇ ਫਿਰ ਇਹਨਾਂ ਦੇ ਕਦੇ ਗਵਰਨਮੈਂਟ ਦੀਆਂ ਸਕੀਮਸ ਐਸੀਆਂ ਆ ਜਾਂਦੀਆਂ ਨੇ ਜਿਹਦੇ 'ਚ ਗਵਰਨਮੈਂਟ ਦੀ ਇੰਟੈਂਸ਼ਨਸ ਤੇ ਸਹੀ ਹੁੰਦੀਆਂ ਨੇ, ਉਹ ਤਾਂ ਕਮਿਊਨਿਟੀ ਦਾ ਵੈਲਬੀਇੰਗ ਕਰਨਾ ਚਾਹੁੰਦੀ ਹੈ ਤੇ ਅਸੀਂ ਉਹਨਾਂ ਦੇ ਨਾਲ ਹੈਗੇ ਆ, ਪਰ ਜਿਹੜੇ ਲੋਅਰ ਲੈਵਲ ਦੇ ਸਾਨੂੰ ਲੋਕ ਨਾ ਉਹਨਾਂ ਦੇ ਤੰਗ ਕਰਦੇ ਆ। ਅਸੀਂ ਇਹ ਮੁੱਦਾ ਹੈਲਥ ਮਿਨਿਸਟਰ ਸਾਹਿਬ ਨਾਲ ਵੀ ਰੱਖਿਆ, ਉਹ ਕਹਿੰਦੇ ਤੁਸੀਂ ਮੈਨੂੰ ਡਿਟੇਲ ਦਿਓ ਤੇ ਆਪਾਂ ਇਹ ਚੀਜ਼ਾਂ ਸਾਰੀਆਂ ਆਬਸਟੇਕਲਸ ਖਤਮ ਕਰਾਂਗੇ। ਉਹ ਬੜੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਨੇ, ਉਹ ਵੀ ਡਾਕਟਰ ਨੇ ਤੇ ਉਹ ਬੜੀ ਅੱਛੀ ਸਾਡੀ ਗੱਲ ਸੁਣਦੇ ਆ ਤੇ ਉਹਨਾਂ ਦੀ ਇੰਟੈਂਸ਼ਨਸ ਬਹੁਤ ਅੱਛੀਆਂ ਨੇ। ਬੜਾ ਅੱਛਾ ਹੈਲਦੀਅਰ ਪੰਜਾਬ ਬਣਾਉਣਾ ਚਾਹੁੰਦੇ ਆ ਅਸੀਂ ਸਾਰੇ ਮਿਲ ਕੇ।
ਜੀ, ਮੈਨੂੰ ਇਹ ਸੁਣ ਕੇ ਬਹੁਤ ਖੁਸ਼ੀ ਹੋਈ ਕਿ ਸਾਡੇ ਇੱਕ ਟੀਮ ਮੈਂਬਰ ਹੀ ਨੇ ਇੱਥੋਂ, ਬਹੁਤ ਮਿਹਨਤ ਕਰਦੇ ਨੇ, ਪੰਜਾਬ ਦੀ ਵੀ ਬਹੁਤ ਸੇਵਾ ਕਰਦੇ ਨੇ। ਪਹਿਲਾਂ ਪ੍ਰੈਜ਼ੀਡੈਂਟ ਇਲੈਕਟ ਸੀਗੇ, ਹੁਣ ਉਹ ਪ੍ਰੈਜ਼ੀਡੈਂਟ ਬਣ ਗਏ ਨੇ। ਮੇਰੇ ਵੱਲੋਂ, ਸਾਰੇ ਐਸਪੀਐਸ ਟੀਮ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਬੜੀ ਖੁਸ਼ੀ ਦੀ ਗੱਲ ਹੈ, ਡਾਕਟਰ ਕਤਿਆਲ ਆਈਐਮਏ ਦੇ ਪ੍ਰੈਜ਼ੀਡੈਂਟ ਬਣੇ ਹੈ। ਇਹ ਸਾਡੇ ਐਸਪੀਐਸ ਹਸਪੀਟਲ ਵਾਸਤੇ ਬਹੁਤ ਆਨਰ ਦੀ ਗੱਲ ਹੈਗੀ ਹੈ ਕਿ ਆਈਐਮਏ ਨੂੰ ਲੀਡ ਕਰਨਗੇ ਪੂਰੇ ਸਾਲ 'ਚ ਔਰ ਡਾਕਟਰ ਸਾਹਿਬ ਦੇ ਸਾਨੂੰ ਇਹਨਾਂ ਦੇ ਐਕਸਪੀਰੀਅੰਸ ਦਾ ਫਾਇਦਾ ਹੋਏਗਾ। ਇਹਨਾਂ ਦੀ ਅ, ਇਹਨਾਂ ਦੇ ਮਾਰਗਦਰਸ਼ਨ ਨਾਲ ਅਸੀਂ ਹੋਰ ਵੀ ਤਰੱਕੀ ਕਰਾਂਗੇ। ਇਸ ਅਸੀਂ ਇਹਨਾਂ ਨੂੰ ਬਹੁਤ ਬਹੁਤ ਬੈਸਟ ਵਿਸ਼ੇਸ ਦਿੰਦੇ ਹਾਂ ਡਾਕਟਰ ਕਟਿਆਲ ਨੂੰ ਔਨ this issue.